ਦੇਖਿਆ ਇਦਾਂ ਸਮਾਨ ਪਿਆ, ਕੈਮਰਾ ਸੀ ਪਿਆ, ਕੈਮਰਾ ਵੀ ਲੱਗਿਆ।
ਫਗਵਾੜਾ ਵਿੱਚ ਚੋਰੀ ਦੀਆਂ ਵਾਰਦਾਤਾਂ ਦਿਨੋ ਦਿਨ ਵੱਧਦੀ ਜਾ ਰਹੀਆਂ ਹਨ। ਸਿਵਲ ਹਸਪਤਾਲ ਫਗਵਾੜਾ ਨਜ਼ਦੀਕ ਪ੍ਰਵਾਸੀ ਮਜ਼ਦੂਰ ਦੇ ਘਰ ਚੋਰੀ ਦਾ ਮਾਮਲਾ ਆਇਆ ਸਾਹਮਣੇ।
ਸਿਰਫ ਉਹ ਪੈਸੇ ਲਏ ਆ ਤੇ ਗਹਿਣੇ ਲਏ ਆ ਬਸ। ਮੋਬਾਈਲ ਦੋ ਬਸ।
ਦਿਨ ਦਿਹਾੜੇ ਚੋਰਾਂ ਨੇ ਦਿੱਤਾ ਬੇਖੌਫ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ।
ਜਾਣੀ ਕਿ ਉੱਤੇ ਉਹ ਟੀਨਾਂ ਜਿਹੀਆਂ ਪਾਈਆਂ ਹੋਈਆਂ ਤੇ ਅਹ, ਅੱਗੇ ਉਹਨਾਂ ਨੇ ਉਹ ਪਾਈ ਸੀ ਟੀਨ ਜੀ, ਤੇ ਬਾਕੀ ਉਹ ਉੱਦਾਂ ਪਲਾਟ ਪਿਆ ਸੀ। ਅੱਗੇ ਨਹੀਂ, ਪਿੱਛੋਂ ਦੀ ਆਇਆ ਕੋਈ, ਪਿੱਛੇ ਦੀ ਗਲੀ ਆ ਕੋਈ।
हाँ जी, पीछे से प्लाट है, पीछे से।
ਨਹੀਂ, ਪਲਾਟ ਹੈ। ਪਲਾਟ ਆ ਕੋਈ ਸੁੰਨ ਮਸਾਨ ਪਿਆ, ਉੱਥੋਂ ਦੀ ਆ ਕੇ ਤੇ ਇੱਥੇ ਆਣ ਕੇ ਤੇ ਇਹਨੇ ਜਿੰਦਾ ਆਹ ਪਤਾ ਲੱਗਦਾ ਭਾਈ ਕਿੰਨੇ ਵਜੇ
इतने ही बैठे थे वो, ये आपके गंजा भाई जी बैठे हुए थे जब मैं गई हूँ तो।
ਪਿੱਛੇ ਕੋਠੀ ਆ, ਪਲਾਟ ਖਾਲੀ ਹੈ।
हाँ जी, क्या नाम है आपका?
मेरा नाम है अनीता।
क्या मामला हुआ है जो आप अभी हॉस्पिटल के पास आप खड़े हो चाहल नगर में?
चोरी हुआ है, मैं काम पे साढ़े नौ बजे काम पे गई हूँ, दस बजे हुआ है चोरी ये। मैं साढ़े दस फिर आ गई हूँ मुड़ के, ये घंटे के अंदर चोरी हुआ है मेरे।
आपको कैसे पता लगा?
मैं आई तो ताला तूला सारा खुला पड़ा, तो ज- बाहर ताला खोली तो देखा अंदर ताला खुला खुला पड़ा, तो मैं कहा कि हाय ये क्या हुआ। घर वाला मेरा बोला कि पर्दा भी हटा पड़ा है और ये क्या हुआ। तो हम जैसे ऐसे करके देखा तो हम कहा हाय चोरी हो गई मेरी, सब कुछ लुट गई। मैं अ, मेरा कान का था, गले का एक था ठप्पा और पैर के पायल, अंगूठी था मेरे।
क्या क्या ले गए चोर? तो आसपास कहीं कैमरे में देखा आपने?
अ, कैमरे में ऐसे कोई नहीं देखा, बंदा उस तरफ से उतरता हुआ दिख रहा है, अ, उधर से निकला हुआ बंदा, काला सा बंदा है, और कुछ नहीं देखा।
और पुलिस को इतला कर दी आपने?
हाँ, पुलिस को इतला तुरंत करवाया था।
मौ, मौके पर पहुंची पुलिस?
हाँ, आ गए पुलिस मौके पे, पुलिस भी देखे सारा।
चलो। और आपके घर वाले?
घर वाले भी यही घर वाले हैं और कोई घर वाले कोई नहीं था।
ठीक है।
ਹਾਂਜੀ ਹਾਂਜੀ। ਮੋਟਰਸਾਈਕਲ ਤੇ ਡਿਊਟੀ ਕਰਦੇ ਹਾਂ ਇੱਥੇ, ਤੇ ਅਸੀਂ ਸਾਨੂੰ ਸੂਚਨਾ ਮਿਲੀ ਸੀ, ਅਸੀਂ ਹੁਸ਼ਿਆਰਪੁਰ ਰੋਡ ਤੇ ਮੀਂਹ ਪੈ ਰਿਹਾ ਸੀ, ਅਸੀਂ ਉੱਧਰ ਮੀਂਹ ਦਾ ਕਰਕੇ ਰੁਕ ਗਏ। ਸਾਨੂੰ ਸੂਚਨਾ ਮਿਲੀ ਸੀ ਵੀ ਚਾਹਲ ਨਗਰ ਚੌਂਕ ਦੇ ਵਿੱਚ ਕੋਈ ਪ੍ਰਵਾਸੀ ਮਜ਼ਦੂਰ ਇੱਥੇ ਪਲਾਟ ਦੇ ਵਿੱਚ ਰਹਿੰਦੇ ਆ, ਤੇ ਉਹ ਇਹ ਕਿਤੇ ਆਪਣੇ ਕੰਮ ਕੰਮ ਦੇ ਸੰਬੰਧੀ ਇਹ ਸਾਢੇ ਕੁ ਨੌ ਵਜੇ ਇੱਥੋਂ ਚੱਲ ਗਏ ਘਰੋਂ ਔਰ ਸਾਢੇ ਦਸ ਵਜੇ ਤੱਕ ਆਏ ਜਦੋਂ ਵਾਪਸ, ਤੇ ਆਣ ਕੇ ਉਹਨਾਂ ਦੀ ਜਿਹੜੀ ਅ, ਆਪਣੇ ਜਿੰਦੇ ਟੁੱਟੇ ਹੋਏ ਸੀਗੇ, ਤੇ ਜਿਨ੍ਹਾਂ ਦੇ ਵਿੱਚੋਂ ਕੁਛ ਮੋਬਾਇਲ ਸੀਗੇ, ਕੁਛ ਪੈਸੇ ਸੀਗੇ, ਕੁਛ ਇਹਨਾਂ ਦੇ ਗਹਿਣੇ ਸੀਗੇ, ਉਹ ਚੋਰੀ ਕਰਕੇ ਲੈ ਗਏ।
दोनों मोबाइल ले गए।
ਔਰ ਪਿੱਛੇ ਪਲਾਟ ਸੀਗਾ, ਖਾਲੀ ਪਲਾਟ ਸੀਗਾ, ਤੇ ਉਹ ਉੱਪਰ ਦੀ ਅ, ਆ ਕੇ ਟੱਪ ਕੇ ਤੇ ਜਿੰਦਾ ਤੋੜ ਕੇ ਤੇ ਉਹ ਸਮਾਨ ਇਹ ਲੈ ਗਏ।
ਤੇ ਕੀ ਨਾਮ ਇਹਨਾਂ ਦਾ, ਕਲੀਅਰ ਹੋਇਆ ਨਾਮ ਕੋਈ?
ਹਾਂਜੀ, ਇਹ ਦੇ ਅਸੀਂ ਉਹ ਆਪਣੇ ਅ, ਜਿਹੜਾ ਅ, ਕੈਮਰੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਦੇਖ ਰਹੇ ਹਾਂ ਅਸੀਂ, ਔਰ ਉਹਨਾਂ ਦੀ ਪਛਾਣ ਕਰਕੇ ਜੋ ਹੋਊ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਅਸੀਂ ਦੇਖਦੇ ਹਾਂ ਉੱਥੇ ਜਾ ਕੇ, ਕੁਛ ਇਹਨਾਂ ਨੇ ਉਹਨਾਂ ਦੀ ਪਛਾਣ ਕਰਾਵਾਂਗੇ, ਬੰਦਾ ਵੀ ਇਹਨਾਂ ਦਾ ਕੋਈ ਭੇਤੀ ਹੋਵੇ, ਇਹ ਭੇਤੀ ਬੰਦੇ ਦਾ ਕੰਮ ਹੋਵੇ ਉਹਨਾਂ ਦਾ।